ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 27 ਤੇ 28 ਅਪ੍ਰੈਲ, ਯਾਨੀ ਕਿ ਅਗਲੇ 48 ਘੰਟਿਆਂ ਦੇ ਮੌਸਮ ਦੀ। ਆਉਣ ਵਾਲੇ 2 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਆਜੋ ਦੇਖਦੇ ਹਾਂ। ਸਭ ਤੋਂ ਪਹਿਲਾਂ ਜੇਕਰ ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ। ਪੱਛਮੀ ਸਿਸਟਮ ਜਿਵੇਂ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਲਗਭਗ ਸਾਰੇ ਹੀ ਖੇਤਰਾਂ ਦੇ ਵਿੱਚ ਕੱਲ੍ਹ ਦੇਰ ਸ਼ਾਮ ਤੋਂ ਲੈ ਕੇ ਦੇਰ ਰਾਤ ਤੱਕ ਜਿਹੜੀ ਆ ਮੀਂਹਾਂ ਦੇ ਜਿਹੜੇ ਸਪੈਲ ਲੱਗ ਚੁੱਕੇ ਆ। ਇੱਕ ਮੀਂਹਾਂ ਦਾ ਦੌਰ ਹੈ ਜਿਹੜਾ ਹੋਰ ਲੱਗੇਗਾ ਜੀ ਅੱਜ ਬਾਅਦ ਦੁਪਹਿਰ ਤੋਂ ਬਾਅਦ, ਯਾਨੀ ਕਿ ਦੇਰ ਸ਼ਾਮ ਤੋਂ ਫਿਰ ਤੋਂ ਇੱਕ ਮੀਂਹਾਂ ਦਾ ਜਿਹੜਾ ਨਵਾਂ ਦੌਰ ਹੈ, ਇੱਕ ਨਵਾਂ ਸਪੈਲ ਜਿਹੜਾ ਲੱਗ ਸਕਦਾ, ਉਮੀਦ ਹੈਗੀ ਆ। ਪੱਛਮੀ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ ਅਤੇ ਅੱਜ ਹਾਲਾਂਕਿ ਹੁਣ ਇਸ ਵੇਲੇ ਦੀ ਗੱਲ ਕਰੀਏ, ਗੁਰਦਾਸਪੁਰ, ਪਠਾਨਕੋਟ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਮੀਂਹ ਇਸ ਵੇਲੇ ਵੀ ਜਾਰੀ ਨੇ ਅਤੇ ਅੱਜ ਬੱਦਲਵਾਈ ਦੇ ਨਾਲ ਮੀਂਹ ਦੇ ਜਿਹੜੀ ਦਸਤਕ ਹੈ ਉਹ ਅੱਜ ਦੇਰ ਸ਼ਾਮ ਤੋਂ ਫਿਰ ਵੀ ਜਿਹੜੀ ਆ ਹੋ ਸਕਦੀ ਹੈ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਜੀ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਕੀ ਕਹਿੰਦੇ ਨੇ, 27 ਤਰੀਕ ਦੀ ਗੱਲ ਕਰ ਰਹੇ ਹਾਂ, ਅੱਜ ਔਰੇਂਜ ਅਲਰਟ ਜਾਰੀ ਨੇ ਜੀ। ਤੇਜ਼ ਰਫ਼ਤਾਰ ਮੀਂਹ ਪਲੱਸ ਗੜੇਮਾਰੀ ਜਿਹੜੀ ਆ ਕੁਝ ਖੇਤਰਾਂ ਦੇ ਵਿੱਚ ਦਰਸਾਈ ਗਈ ਆ ਔਰ ਤੇਜ਼ ਤੂਫਾਨੀ ਹਵਾਵਾਂ ਜਿਹਨਾਂ ਦੀ ਰਫ਼ਤਾਰ ਹੋਏਗੀ 40-50 ਕਿਲੋਮੀਟਰ, ਇਹ ਸਭ ਕੁਝ ਅੱਜ ਜਿਹੜਾ ਆ ਵਾਪਰ ਸਕਦਾ। ਮੌਸਮ ਵਿਭਾਗ ਦੇ ਮੁਤਾਬਕ 30 ਅਪ੍ਰੈਲ ਤੱਕ ਬੱਦਲਵਾਈ ਜਿਹੜੀ ਆ ਬਣ ਸਕਦੀ ਹੈ, ਜਿਵੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਜਿਹੜਾ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ, 30 ਅਪ੍ਰੈਲ ਤੱਕ ਇਹ ਬੱਦਲਵਾਈ ਜਿਹੜਾ ਆ ਦੇ ਸਕਦਾ। ਹਾਲਾਂਕਿ 29, 30 ਤਰੀਕ ਨੂੰ ਕੋਈ ਖਾਸੇ ਵੱਡੇ ਪੱਧਰ 'ਤੇ ਅਲਰਟ ਨਹੀਂ ਹੈਗੇ। 28 ਤਰੀਕ ਨੂੰ ਯੈਲੋ ਅਲਰਟ ਜ਼ਰੂਰੀ ਨੇ, ਉਹ ਵੀ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਮੀਂਹ ਦਰਜ ਹੋ ਸਕਦੇ ਨੇ ਕੱਲ੍ਹ ਵੀ। ਅਤੇ ਉਸ ਤੋਂ ਬਾਅਦ ਮੌਸਮ ਲਗਭਗ ਆਪਣਾ ਸਾਫ਼ ਰਹੇਗਾ ਅਤੇ ਟੈਂਪਰੇਚਰ ਦੇ ਵਿੱਚ ਕੋਈ ਘਾਟਾ ਵਾਧਾ ਜਿਹੜਾ ਦਰਜ ਨਹੀਂ ਕੀਤਾ ਜਾਏਗਾ। 36, 37 ਦੇ ਗੇੜ 'ਚ ਟੈਂਪਰੇਚਰ ਦਰਜ ਹੋ ਰਹੇ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ ਜੀ, ਇਹਨਾਂ ਖੇਤਰਾਂ ਦੇ ਵਿੱਚ ਅਗਲੇ ਘੰਟੇ ਤੱਕ ਜਿਹੜੇ ਅਲਰਟ ਜਾਰੀ ਕੀਤੇ ਗਏ ਨੇ, ਜਿਵੇਂ ਕਿ ਤੁਹਾਨੂੰ ਦੱਸਿਆ ਜੀ, ਇਹਨਾਂ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਹਲਕੇ ਮੀਂਹ ਸਵੇਰ ਤੋਂ ਜਾਰੀ ਨੇ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੇ ਬਹੁਤੇ ਖੇਤਰ, ਬਟਾਲਾ, ਅਜਨਾਲਾ, ਡੇਰਾ ਬਾਬਾ ਨਾਨਕ, ਮੁਕੇਰੀਆਂ, ਗੁਰਦਾਸਪੁਰ, ਪਠਾਨਕੋਟ, ਧਾਰ ਕਲਾਂ, ਸੋ ਇਹਨਾਂ ਖੇਤਰਾਂ ਦੇ ਵਿੱਚ ਸਵੇਰ ਤੋਂ ਮੀਂਹ ਜਿਹੜੇ ਆ ਹਲਕੇ ਲੈਵਲ 'ਤੇ ਪੈ ਰਹੇ ਨੇ ਅਤੇ ਆਉਣ ਵਾਲੇ ਘੰਟੇ ਤੱਕ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਇਸੇ ਤਰ੍ਹਾਂ ਜਾਰੀ ਰਹਿਣਗੇ। ਇਹ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਅਤੇ ਉਸ ਤੋਂ ਇਲਾਵਾ ਜੀ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਬਾਅਦ ਦੁਪਹਿਰ ਤੋਂ ਬਾਅਦ ਮੀਂਹਾਂ ਦੇ ਜਿਹੜੇ ਆ ਸਪੈਲ ਲੱਗ ਸਕਦੇ ਆ ਅੱਜ, ਅਤੇ ਪੰਜਾਬ ਦੇ ਲਗਭਗ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਕੱਲ੍ਹ ਮੀਂਹ ਦਰਜ ਹੋਏ ਨੇ, ਉਸੇ ਤਰ੍ਹਾਂ ਅੱਜ ਵੀ ਜਿਹੜੇ ਆ ਦਰਜ ਹੋ ਸਕਦੇ ਨੇ। ਸੋ ਇਹ ਸੀਗੀ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।